ਫਰੀਦਕੋਟ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਕੈਂਸਰ ਦੇ ਲੋੜਵੰਦ ਮਰੀਜ਼ਾਂ ਨੂੰ ਉਸ ਵਕਤ ਵੱਡੀ ਰਾਹਤ ਮਿਲੀ ਹੈ ਜਦੋਂ ਮਰੀਜ਼ ਅਤੇ ਉਹਨਾਂ ਦੇ ਵਾਰਸਾਂ ਦੇ ਲਈ ਪਰਮ ਸੰਤ ਰਾਮ ਸਿੰਘ 11ਵੀਂ ਚੌਧਰ ਵਾਲੇ ਦੀ ਯਾਦ ਦੇ ਵਿੱਚ ਸੰਤਾਂ ਦੇ ਸਹਿਯੋਗ ਦੇ ਨਾਲ ਕਰੀਬ 8 ਲੱਖ ਰੁਪਏ ਦੀ ਲਗਤ ਵਾਲੀ ਰਸੋਈ ਦਾ ਉਦਘਾਟਨ ਪਰਮ ਸੰਤ ਬਾਬਾ ਅਰਜਨ ਸਿੰਘ 11ਵੀਂ ਦੋਧਰ ਵਾਲਿਆਂ ਤੇ ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਾਈਸ ਚਾਂਸਲਰ ਨੇ ਕੀਤਾ ਉੱਥੇ ਬਾਬਾ ਨੇ ਮੌਕੇ ਤੇ 1.5 ਲੱਖ ਰੁਪਏ ਦਾ ਚੈੱਕ ਪਹਿਲੇ ਮਹੀਨੇ ਦੇ ਰਸਣ ਦੇ ਲਈ ਦਿੱਤਾ ਹੈ ਜੋ ਕਿ ਲਗਾਤਾਰ ਹਰ ਮਹੀਨੇ ਭੇਜਿਆ ਜਾਵੇਗਾ ਅੱਜ ਦੇ ਦਿਨ ਮੈਨੂੰ ਬੜੀ ਖੁਸ਼ੀ ਹੋਈ ਕਿ ਗੁਰਗੋਬਿੰਦ ਸਿੰਘ ਮੈਡੀਕਲ ਕਾਲਜ ਹਸਪੀਟਲ ਦੀ ਜਿਹੜੀ ਕਿਚਨ ਹੈ ਉਹ ਇਸ ਦਿਸ਼ਾ ਚ ਕਦਮ ਚੁੱਕਿਆ ਪਹਿਲਾ ਜਿਸ ਵਿੱਚ ਕਿਸੇ ਵੀ ਮਰੀਜ਼ ਨੂੰ ਅੱਛੀ ਨਿਊਟ੍ਰੀਸ਼ਸ ਡਾਈਟ ਔਰ ਸਾਫ ਨਿਊਟ੍ਰੀਸ਼ਸ ਡਾਈਟ ਦਿੱਤੀ ਜਾਏਗੀ ਇਹਦੇ ਸਦਕੇ ਇੱਕ ਰੈਨੋਵੇਸ਼ਨ ਹੋਈ ਕਿਚਨ ਦੀ ਔਰ ਉਹਦੇ ਵਿੱਚ ਇਹ ਕਿਰਪਾ ਹੋਈ ਬਾਬਾ ਅਰਜੁਨ ਸਿੰਘ ਜੀ ਦੀ ਜਿਹਦੇ ਵਿੱਚ ਇਨੀਸ਼ੀਅਲੀ ਪੰਜਾਬ ਬ੍ਰਿਜਾਂ ਨੂੰ ਫਿਰ ਗ੍ਰੈਜੂਅਲੀ ਗ੍ਰੈਜੂਅਲੀ ਸਾਡੀ ਕੈਪੇਬਿਲਿਟੀ ਦੇਖਦੇ ਹੋਏ ਸਾਡੀ ਟਰਾਂਸਪਰੈਂਸੀ ਦੇਖਦੇ ਹੋਏ ਸਾਡੀ ਸਾਡੀ ਭਾਵਨਾ ਦੇਖਦੇ ਹੋਏ ਇਹਨਾਂ ਨੇ ਕਿਹਾ ਵੀ ਅਸੀਂ ਇਹਨੂੰ ਬਧਾਵਾਂਗੇ ਔਰ ਉਹਦੇ ਨਾਲ ਫਿਰ ਸਾਡੇ ਜਿੰਨੇ ਵੀ ਮਰੀਜ਼ ਗਰੀਬ ਹੈ ਖਾਸ ਕਰਕੇ ਗਰੀਬ ਇਹ ਫੈਸਿਲਿਟੀਆਂ ਅਸੀਂ ਹੋਰ ਕਿਸੇ ਆਮ ਮਰੀਜ਼ ਨੂੰ ਨਹੀਂ ਦੇਣੀ ਜਿਹੜਾ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦਾ ਗਰੀਬ ਤੇ ਗਰੀਬ ਜਿਹੜਾ ਮਰੀਜ਼ ਹੈ ਉਹਨੂੰ ਅਸੀਂ ਇਹ ਖਾਣਾ ਸਰਕਾਰ ਵੱਲੋਂ ਕਿਚਨ ਦੇ ਵੱਲ ਆਹੇ ਔਰ ਬਾਬਾ ਜੀ ਦੀ ਵੱਲੋਂ ਜਿਹੜੇ ਉਹਦੇ ਚ ਇਕੁਪਮੈਂਟ ਦਿੱਤਾ ਜਿਹੜਾ ਕਿ ਸਾਫ਼ ਖਾਣਾ ਤਿਆਰ ਕਰੇਗਾ ਸਟੀਮ ਦਾ ਖਾਣਾ ਸਟੀਮਡ ਕਿਚਨ ਹੈ ਮਾਡਰਨ ਕਿਚਨ ਹੈ ਉਹਦੇ ਨਾਲ ਪਲੱਸ ਇਹ ਯੋਗਦਾਨ ਜਿਹਦੇ ਚ ਕੀ ਪੈਸਿਆਂ ਨਾਲ ਪੰਜਾਬੀ ਬਰੀਜਾ ਦਾ ਖਾਣਾ ਜਿਹੜਾ ਮੈਂ ਉਮੀਦ ਕਰਦਾ ਵੀ ਹੌਲੀ ਹੌਲੀ ਵੱਧਦਾ ਵੱਧਦਾ ਇਹ ਵਧੇਗਾ ਪਰ ਇਹ ਇਹਦੇ ਪਰ ਸਾਡੀ ਵੀ ਜ਼ਿੰਮੇਵਾਰੀ ਹੈ ਕਿਉਂਕਿ ਜਿਸ ਹੌਸਲੇ ਨਾਲ ਜਿਸ ਕੰਫੀਡੈਂਸ ਨਾਲ ਇਹਨਾਂ ਨੇ ਸਾਡੇ ਪਰ ਇਹ ਕਿਰਪਾ ਕੀਤੀ ਹੈ ਸਾਨੂੰ ਇੱਕ ਕੰਫੀਡੈਂਸੀ ਇਹਨਾਂ ਦਾ ਬਰਕਰਾਰ ਰੱਖਣਾ ਪੈਣਾ ਇਹ ਦੱਸਣਾ ਪੈਣਾ ਸਾਨੂੰ ਕਿ ਇਹ ਇੱਕ ਇੱਕ ਪੈਸਾ ਜਿਹੜਾ ਇਹਨਾਂ ਦਾ ਦਿੱਤਾ ਹੈ ਉਹ ਬਿਲਕੁਲ ਹੀ ਗਰੀਬ ਦੇ ਕੰਮ ਆ ਰਿਹਾ ਔਰ ਮੈਨੂੰ ਇਹ ਖੁਸ਼ੀ ਹੈ ਕਿ ਸਾਡੇ ਕਿਚਨ ਨੇ ਅੱਜ ਇਹ ਨਵਾਂ ਸਟੈਪ ਲਿਆ ਜਿਹੜਾ ਇੱਥੇ ਇੱਕ ਤੇ ਕਿਚਨ ਦੇ ਵਿੱਚ ਜਿਹੜੀ ਸੇਵਾ ਕਰਾਈ ਗਈ ਸਾਡੀ ਸੰਸਥਾ ਦੇ ਗੁਰੂ ਘਰ 11ਵੇਂ ਵਾਲੇ ਦੌਦਰ ਵੱਲੋਂ ਔਰ ਦੂਸਰੀ ਜਿਹੜੀ ਹੈਗੀ ਆ 50 ਜਿਹੜੇ ਪੇਸ਼ੈਂਟ ਹੋਣਗੇ ਗਰੀਬ ਜਿਨ੍ਹਾਂ ਨੂੰ ਜਿਵੇਂ ਬੀਸੀ ਸਾਹਿਬ ਨੇ ਦੱਸਿਆ ਕਿ ਉਹਨਾਂ ਵਾਸਤੇ ਜਿਹੜੀ ਫ੍ਰੀ ਡਾਈਟ ਹੈਗੀ ਆ ਉਹ ਸਾਡੇ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ ਜੀ ਦੇ ਵਿੱਚ ਕਿ ਸਭ ਤੋਂ ਜ਼ਿਆਦਾ ਜਿਹੜਾ ਸਹਿਯੋਗ ਹੈ ਸਾਨੂੰ ਉਹ ਐਨ ਆਰ ਆਈ ਜਿਹੜੀ ਸੰਗਤ ਹੈਗੀ ਆ ਉਹਨਾਂ ਵੱਲੋਂ ਸਾਰਾ ਸਹਿਯੋਗ ਦਿੱਤਾ ਜਾ ਰਿਹਾ ਸੰਗਤ ਦੇ ਸਹਿਯੋਗ ਦੇ ਨਾਲ ਹੀ ਅੱਜ ਸਾਡੀ ਸੰਸਥਾ ਇਸ ਮਹਾਨ ਸੇਵਾ ਦੇ ਕਾਰਜ ਦੇ ਵਿੱਚ ਆਪਣਾ ਛੋਟਾ ਜਿਹਾ ਯੋਗਦਾਨ ਪਾ ਰਹੀ ਹੈ ਔਰ ਅਸੀਂ ਹਮੇਸ਼ਾ ਕੋਸ਼ਿਸ਼ ਰੱਖਾਂਗੇ ਕਿ ਅਸੀਂ ਇਹਨੂੰ ਲਗਾਤਾਰ ਜਾਰੀ ਰੱਖੀਏ ਔਰ ਬਦ ਤੋਂ ਬਦ ਜਿਹੜੇ ਗਰੀਬ ਜ਼ਰੂਰਤਮੰਦ ਮਰੀਜ਼ ਹੈਗੇ ਉਹਨਾਂ ਤੱਕ ਭੋਜਨ ਮੁਹੱਈਆ ਕਰਾਇਆ ਜਾਵੇ ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ ਜਗਤ ਸੇਵਕ ਵੈਬ ਟੀਵੀ